ਅੱਜ ਬੇਟਾ ਤੁਹਾਡੇ ਸਾਹਮਣੇ ਜੋ ਅਸੀਂ ਵੀਡੀਓ ਲੈ ਕੇ ਆ ਰਹੇ ਹਾਂ, ਉਹਦੇ ਵਿੱਚ ਅਸੀਂ ਅਧਿਆਇ ਪੰਜ ਕਲਾਸ ਦਸਵੀਂ ਦੇ ਵਿੱਚ ਲਾਰ ਦਾ ਭੋਜਨ ਦੇ ਵਿੱਚ ਕੀ ਮਹੱਤਵ ਹੈ, ਉਹਦੇ ਤੇ ਬੇਸ ਇੱਕ ਕਿਰਿਆ ਕਰ ਰਹੇ ਹਾਂ। ਤੁਹਾਡੇ ਸਾਹਮਣੇ ਇੱਕ ਸੋਲੂਸ਼ਨ ਦਿਖਾਇਆ ਗਿਆ ਹੈ। ਸਾਡੇ ਕੋਲੇ ਸਟਾਰਚ ਸੋਲੂਸ਼ਨ ਅਵੇਲੇਬਲ ਨਹੀਂ ਸੀ। ਅਸੀਂ ਕੀ ਕੀਤਾ? ਅਸੀਂ ਆਲੂ ਲਿੱਤਾ, ਉਹਨੂੰ ਗ੍ਰਿਡ ਕੀਤਾ ਤੇ ਉਹਦੇ ਚੋਂ ਜਿਹੜਾ ਪਾਣੀ ਆਪਣੇ ਕੋਲੇ ਨਿਕਲਿਆ, ਉਹਨੂੰ ਇਸ ਟੈਸਟ ਟਿਊਬ ਦੇ ਵਿੱਚ ਪਾ ਲਿਆ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਉਹਦਾ ਜਿਹੜਾ ਕਲਰ ਹੈਗਾ ਥੋੜ੍ਹਾ ਜਿਹਾ ਡਿਫਰੈਂਟ ਹੈ। ਤੇ ਇਸੇ ਤਰ੍ਹਾਂ ਸਾਡੇ ਕੋਲੇ ਅਸੀਂ ਲਾਰ ਵੀ ਲਿੱਤੀ, ਜੋ ਕਿ ਇਸ ਦੇ ਵਿੱਚ ਅਸੀਂ ਦੋਵਾਂ ਨੇ ਮਿਕਸ ਕਰ ਲਈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਥੋੜ੍ਹਾ ਜਿਹਾ ਅੰਸ਼ ਅਜੇ ਬਾਕੀ ਹੈ। ਜੇਕਰ ਤੁਸੀਂ ਇੱਥੇ ਇਹਨੂੰ ਧਿਆਨ ਨਾਲ ਦੇਖੋ ਤਾਂ ਆਪਣੇ ਕੋਲੇ ਇਸ ਸੋਲੂਸ਼ਨ ਦੇ ਵਿੱਚ ਆਪਣੇ ਕੋਲ ਲਾਰ ਵੀ ਹੈਗੀ ਹੈ ਤੇ ਸਟਾਰਚ ਦਾ ਸੋਲੂਸ਼ਨ ਵੀ ਹੈਗਾ, ਕਿਉਂਕਿ ਆਲੂ ਦੇ ਵਿੱਚ ਆਪਾਂ ਨੂੰ ਪਤਾ ਹੈ ਕਿ ਸਟਾਰਚ ਹੁੰਦਾ। ਉਹਦਾ ਆਪਾਂ ਐਕਸਪੈਰੀਮੈਂਟ ਕਿਰਿਆ ਛੇਵੀਂ ਦੇ ਵਿੱਚ ਕੀਤੀ ਸੀ। ਆਲੂ ਦੇ ਉੱਪਰ ਆਪਾਂ ਆਇਓਡੀਨ ਦੀਆਂ ਕੁਝ ਬੂੰਦਾਂ ਪਾਉਂਦੇ ਆ ਤਾਂ ਆਪਣੇ ਕੋਲੇ ਜਿਹੜਾ ਕਲਰ ਹੈਗਾ ਕਾਲਾ ਜਾਂ ਪਰਪਲ ਜਿਹਾ ਹੋ ਜਾਂਦਾ ਹੈ। ਜਿਵੇਂ ਕਿ ਤੁਸੀਂ ਦੇਖੋਗੇ ਕਿ ਆਪਣੇ ਕੋਲੇ ਆਹ ਸੋਲੂਸ਼ਨ ਹੈਗਾ, ਇਹ ਆਪਣੇ ਕੋਲੇ ਲਾਰ ਅਤੇ ਆਪਣੇ ਕੋਲੇ ਸਟਾਰਚ ਦੋਵਾਂ ਦਾ ਮਿਕਸ ਹੈ। ਇਹ ਸੋਲੂਸ਼ਨ ਨੂੰ ਪੰਜ ਦਸ ਮਿੰਟ ਹੋ ਚੁੱਕੇ ਹੈ ਕਿ ਇਸ ਸੋਲੂਸ਼ਨ ਨੂੰ ਦਸ ਪੰਦਰਾਂ ਮਿੰਟ ਇਸੇ ਤਰ੍ਹਾਂ ਪੈ ਪਿਆ ਰਹਿਣ ਦੇਵਾਂਗੇ ਤਾਂ ਜੋ ਆਪਣੇ ਕੋਲੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਸਕੇ। ਹੁਣ ਤੁਸੀਂ ਦੇਖੋਗੇ ਕਿ ਅਸੀਂ ਇਸ ਦੇ ਵਿੱਚ, ਜਿਵੇਂ ਕਿ ਤੁਹਾਡੇ ਸਾਹਮਣੇ ਆਇਓਡੀਨ ਸੋਲੂਸ਼ਨ ਦਿਖਾਇਆ ਜਾ ਰਿਹਾ ਹੈ, ਹੁਣ ਆਇਓਡੀਨ ਦੀਆਂ ਕੁਝ ਬੂੰਦਾਂ ਪਾਵਾਂਗੇ। ਹੁਣ ਤੁਸੀਂ ਦੇਖੋਗੇ ਕਿ ਆਪਣੇ ਕੋਲੇ ਇਹਨੂੰ ਸ਼ੇਕ ਕਰਾਂਗੇ। ਤੁਸੀਂ ਦੇਖੋਗੇ ਕਿ ਇਹ ਸੋਲੂਸ਼ਨ ਦਾ ਕਲਰ ਪਹਿਲਾਂ ਹੀ ਉੱਦਾਂ ਸੀ। ਜਦੋਂ ਆਇਓਡੀਨ ਦਾ ਸੋਲੂਸ਼ਨ ਇਹਦੇ ਵਿੱਚ ਪਾਇਆ ਤਾਂ ਆਪਣੇ ਕੋਲੇ ਇਹਦੇ ਸੋਲੂਸ਼ਨ ਦੇ ਵਿੱਚ ਜ਼ਿਆਦਾ ਫਰਕ ਨਹੀਂ ਆਇਆ। ਮਤਲਬ ਜ਼ਿਆਦਾ ਫਿਰ ਆਪਣੇ ਕੋਲੇ ਬਲੈਕ ਹੋ ਜਾਣਾ ਸੀ, ਕਾਲਾ, ਜਾਂ ਗੂੜੇ ਪਰਪਲ ਕਲਰ ਦਾ ਹੋ ਜਾਣਾ ਸੀ। ਤੁਸੀਂ ਦੇਖ ਰਹੇ ਹੋ ਕਿ ਆਇਓਡੀਨ ਦੇ ਸੋਲੂਸ਼ਨ ਦੇ ਵਿੱਚ ਇਸ ਨੂੰ ਪਾਉਣ ਨਾਲ ਕੀ ਹੋਇਆ, ਇਹਦੇ ਵਿੱਚ ਕੋਈ ਫਰਕ ਨਹੀਂ ਪਿਆ। ਇਸੇ ਤਰ੍ਹਾਂ ਕੀ ਹੁੰਦਾ, ਆਪਣੇ ਭੋਜਨ ਦੇ ਵਿੱਚ ਸਟਾਰਚ ਮੌਜੂਦ ਹੁੰਦਾ ਤੇ ਸਟਾਰਚ ਦੀ ਪ੍ਰੈਜ਼ੈਂਸ ਆਪਾਂ ਕਿਵੇਂ ਕਰਦੇ ਆ? ਆਇਓਡੀਨ ਸੋਲੂਸ਼ਨ ਦੀ ਬੂੰਦਾਂ ਕੁਝ ਪਾ ਕੇ। ਤੇ ਜਦੋਂ ਆਪਾਂ ਸਿੱਧਾ ਸਟਾਰਚ ਸੋਲੂਸ਼ਨ ਦੇ ਵਿੱਚ ਆਇਓਡੀਨ ਦੀ ਕੁਝ ਬੂੰਦਾਂ ਪਾਵਾਂਗੇ ਤਾਂ ਆਪਣੇ ਕੋਲੇ ਜੇ ਘੋਲ ਦਾ ਰੰਗ ਹੋ ਜਾਏਗਾ ਉਹ ਜਾਮਨੀ, ਗੂੜਾ ਜਾਮਨੀ ਹੋ ਜਾਏਗਾ। ਲੇਕਿਨ ਇਸ ਦੇ ਵਿੱਚ ਆਪਣੇ ਕੋਲ ਇਹਦਾ ਜਿਹੜਾ ਕਲਰ ਹੈਗਾ ਉਹ ਨਹੀਂ ਬਦਲਿਆ। ਇਹਦਾ ਮਤਲਬ ਕੀ ਹੈ? ਲਾਰ ਜਿਹੜਾ ਆਪਣੇ ਭੋਜਨ ਦੇ ਵਿੱਚ ਜਦੋਂ ਕ੍ਰੀਏਟ ਹੁੰਦੀ ਹੈ, ਸਕ੍ਰੀਏਟ ਹੁੰਦੀ ਹੈ ਆਪਣੇ ਮੂੰਹ ਦੇ ਵਿੱਚ, ਉਹਦੇ ਵਿੱਚ ਕੁਝ ਤਰ੍ਹਾਂ ਐਂਜ਼ਾਈਮਸ ਹੁੰਦੇ ਨੇ ਜੋ ਗੁੰਝਲਦਾਰ ਸਟਾਰਚ ਨੂੰ ਤੋੜ ਕੇ ਸਰਲ ਮੋਲੀਕੂਲ ਦੇ ਵਿੱਚ ਬਦਲ ਦਿੰਦੇ ਨੇ। ਠੀਕ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬੇਟਾ, ਕੋਈ ਜ਼ਿਆਦਾ ਕਲਰ ਚੇਂਜ ਨਹੀਂ ਹੋਇਆ। ਇੱਧਰ ਬੇਟਾ, ਇੱਧਰ ਦਿਖਾਈ, ਇੱਧਰ ਲਿਆ ਬੇਟਾ। ਜਿਵੇਂ ਕਿ ਤੁਸੀਂ ਇੱਥੇ ਦੇਖ ਰਹੇ ਹੋ, ਅਸੀਂ ਕੇਸਰੀ ਨੂੰ ਕੀਤਾ, ਇਹ ਇਹਦੇ ਵਿੱਚ ਕੋਈ ਕਲਰ ਦੇ ਚੇਂਜਸ ਨਹੀਂ ਹੈ। ਇਸ ਲਈ ਆਪਣੇ ਕੋਲ ਇਹ ਕੁਐਸਚਨ ਵੀ ਆਉਂਦਾ ਹੈ, ਭੋਜਨ ਦੇ ਵਿੱਚ ਲਾਰ ਦੀ ਕੀ ਮਹੱਤਤਾ ਹੈ।